ਮੈਂ ਚੌਧਰੀ ਸਾਕ ਲੈਂਦੇ ਪੰਜਾਬ ਤੋਂ ਮੇਰਾ ਮੈਂ ਚੈਨਲ ਬਣਾਇਆ ਹੈ ਸਾਂਝਾ ਪੰਜਾਬ ਦੇ ਨਾਂ ਤੋਂ ਅੱਜ ਮੈਂ ਉਸ ਦਾ ਐਡੀਟਰ ਹਾਂ ਅੱਜ ਅਸੀਂ ਗੱਲਬਾਤ ਕਰਾਂਗੇ ਲੈਂਦੇ ਚੜ੍ਹਦੇ ਪੰਜਾਬ ਦੇ ਚੰਚਲ ਮਨੋਰ ਸਿੰਘ 베ਦੀ ਸਾਹਿਬ ਜਿਹੜੇ ਬੜੇ ਉੱਚੀ ਪੱਧਰ ਦੇ ਸਾਹੀ ਰਹੇ ਨੇ ਅੱਜ ਕੱਲੇ ਨਾ ਆਪਣਾ ਚੈਨਲ ਅਮਰਤ ਪ੍ਰਸਾਦ ਚਲਾ ਰਹੇ ਨੇ ਔਰ ਇਹਨਾਂ ਨਾਲ ਸਾਡਾ ਬੜਾ ਪੁਰਾਣਾ ਇਹ ਕੋਈ 17 18 ਡੈਲੀਗੇਸ਼ਨ ਲੈ ਕੇ ਪਾਕਿਸਤਾਨ ਆਏ ਸਨ ਔਰ ਮੈਂ ਵੀ ਇਹਨਾਂ ਦੀ ਇਹਨਾਂ ਦੇ ਸੱਦੇ ਤੇ ਮੈਂ ਵੀ ਸਾਫੀਆਂ ਦਾ ਕੋਈ 335 ਸਾਫੀਆਂ ਦਾ ਲੈ ਕੇ ਤੇ ਗਿਆ ਸਾ ਆਪਣਾ ਉਧਰ ਪੰਜਾਬ ਚੰਡੀਗੜ੍ਹ ਤੇ 3-4 ਦਿਨ ਦਾ ਸੈਮੀਨਾਰ ਸੀ ਤੇ ਉੱਥੇ ਅਸੀਂ ਗੱਲਬਾਤ ਕੀਤੀ ਆਪਣੇ ਵਿਚਾਰ ਸਾਂਝੇ ਕੀਤੇ ਤੇ अपना आज اسی ਗੱਲ ਕਰਾਂਗੇ ਚੰਚਲ ਮਨੋਰ ਸਿੰਘ 베ਦੀ ਸਾਹਿਬ ਨਾਲ ਕਿ ਮਾਂ ਬੋਲੀ ਦੇ ਦਿਹਾੜੇ ਦੇ ਹਵਾਲੇ ਨਾਲ ਜਿਹੜਾ 21 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ ਦੁਨੀਆ ਭਰ ਦੇ ਵਿੱਚ ਇਹ ਮਨਾਇਆ ਜਾਂਦਾ ਹੈ ਔਰ ਮਾਂ ਬੋਲੀ ਯੂਨਾਈਟਿਡ ਯੂਨੈਸਕੋ ਦੇ ਚਾਰਟਰ ਦੇ ਮੁਤਾਬਕ ਉਹਨਾਂ ਨੇ ਪਾਸ ਕੀਤਾ ਸੀ ਇਹ ਬਿੱਲ ਜਿਹਦੇ ਉੱਤੇ ਪੂਰੇ ਮੁਲਕਾਂ ਦੇ ਤਖਸਦ ਨੇ ਸਿਗਨੇਚਰ ਨੇ ਉਹਦੇ ਵਿੱਚ ਇਹ ਵੇਖ ਕੇ ਜਿੱਥੇ-ਜਿੱਥੇ ਵੀ ਅ ਐਜੂਕੇਸ਼ਨ ਦਿੱਤੀ ਜਾਵੇ ਉਹ ਸਾਰੇ ਆ ਮੁਲਕਾਂ ਦੇ ਵਿੱਚ ਉਹ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਵਿੱਚ ਦਿੱਤੀ ਜਾਵੇ ਮਗਰ ਸਾਡੀ ਲੈਂਡ ਦੇ ਪੰਜਾਬ ਦੇ ਵਿੱਚ 1947 ਤੋਂ ਲੈ ਕੇ ਜਦੋਂ ਦਾ ਪਾਕਿਸਤਾਨ ਬਣਿਆ ਸਾਨੂੰ ਸਭ ਅਸੀਂ ਸਭ ਤੋਂ ਵੱਡੀ ਆਬਾਦੀਆਂ ਪਾਕਿਸਤਾਨ ਦੀ ਅਸੀਂ 13 ਕਰੋੜ ਪੰਜਾਬੀਆਂ ਇੱਥੇ ਪੰਜਾਬ ਦੀ ਆਬਾਦੀ 13 ਕਰੋੜ ਹੈ ਔਰ ਅਜੇ ਤੱਕ ਨਾ ਸਾਨੂੰ ਇਹ ਸਾਨੂੰ ਰਾਈਟ ਨਹੀਂ ਦਿੱਤਾ ਗਿਆ ਕਿ ਸਾਡੇ ਬੱਚਿਆਂ ਨੂੰ ਪੜ੍ਹਾਈ ਜੈ ਤレイン ਟੈਕਸਟ ਬੁੱਕ ਵਗੈਰਾ ਜਿਹੜੇ ਨੇ ਉਹ ਸਾਰੇ ਆਪਣੀਆਂ ਜ਼ਬਾਨਾਂ ਵਿੱਚ ਤਲੀਮ ਦਿੰਦੇ ਨੇ ਤੇ ਅਸੀਂ ਅੱਜ ਇਹਨਾਂ ਨਾਲ ਇਸ ਮੌਜੂਦੇ ਉੱਤੇ ਗੱਲਬਾਤ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ ਜੀ ਚੰਚਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵਾਲੇਕੁਮ ਸਲਾਮ ਮੇਰੇ ਆ ਇਸ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰਾ ਸਲਾਮ ਹੈ ਤੇ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਅੱਜ ਅਸੀਂ ਡਿਸਕਸ਼ਨ ਕਰਾਂਗੇ ਚਰਚਾ ਕਰਾਂਗੇ ਆਪੋច ਗੱਲਬਾਤ ਕਰਾਂਗੇ ਉਹ ਤੁਹਾਨੂੰ ਪਸੰਦ ਆਏਗਾ ਮੈਂ ਬਹੁਤ ਧੰਨਵਾਦੀ ਹਾਂ ਚੌਧਰੀ ਸ਼ਾਹ ਜੀ ਦਾ ਕਿ ਉਹਨਾਂ ਨੇ ਮੈਨੂੰ ਅੱਜ ਆਪਣੇ ਚੈਨਲ ਤੇ ਬੁਲਾ ਕੇ ਇੰਟਰਨੈਸ਼ਨਲ ਮਦਰ ਲੈਂਗੁਏਜ ਦੇ ਤੇ ਮੇਰੇ ਨਾਲ ਕਿਰਤੀ ਕੀ ਜੀ ਜੀ ਤੁਹਾਡਾ ਪਹਿਲਾ ਸਵਾਲ ਤੇ ਹੈ ਵੇ ਕਿ ਜਿਹੜਾ ਆਲਮੀ ਮਦਰ ਲੈਂਗੁਏਜ ਡੇ ਦੇ ਉੱਤੇ ਯਾਨੀ ਕਿ ਵਰਲਡ ਮਦਰ ਲੈਂਗੁਏਜ ਡੇ ਦੇ ਉੱਤੇ ਇਹ ਜਿਹੜਾ ਸਾਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ ਔਰ ਸਾਨੂੰ ਕਿਸ ਤਰ੍ਹਾਂ ਇਹ ਮਤਲਬ ਅਸੀਂ ਆਪਣੇ ਆਪਣੀ ਮਾਂ ਬੋਲੀ ਨੂੰ ਅਸੀਂ ਕਿਵੇਂ ਅੱਗੇ ਵਧਾ ਸਕਨੇ ਆ ਇਹਦੇ ਵਿੱਚ ਤੇ ਇਹ ਮੇਰਾ ਸਵਾਲ ਹੈ ਤੁਹਾਡੇ ਦੇ ਦੇਖੋ ਜੌਧਰੀ ਸ਼ਾਹ ਜੀ ਅੱਜ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਹੈਗਾ ਮੈਂ ਥੋੜੀ ਜੀ ਬਰੀਫ ਜੀ ਇਸ ਚੈਨਲ ਲਈ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹਨਾ ਕਿ ਵੀ ਇਹ ਪਹਿਲਾਂ ਸਭ ਤੋਂ ਪਹਿਲਾਂ ਇਸ ਨੂੰ 17 ਨਵੰਬਰ 1999 ਵਿੱਚ ਯੂਨੈਸਕੋ ਨੇ ਆਰੰਭ ਕੀਤਾ ਉਹ ਯੂਨੈਸਕੋ ਨੇ ਮਹਿਸੂਸ ਕੀਤਾ ਸੀ ਕਿ ਵੀ ਜਿਹੜੀ ਮਦਰ ਟੰਗ ਹੁੰਦੀ ਹੈ ਇਹ ਬੜੀ ਮਹੱਤਵਪੂਰਨ ਹੁੰਦੀ ਹੈ ਤੇ ਸਾਰੇ ਲੋਕ ਇਸ ਆਪਣੀ ਆਪਣੀ ਮਦਰ ਟੰਗ ਦਾ ਦਿਵਸ 21 ਫਰਵਰੀ ਨੂੰ ਮਨਾਇਆ ਕਰਨ ساری ਦੁਨੀਆ ਦੇ ਵਿੱਚ ਅਣਗਿਣਤ ਭਾਸ਼ਾਵਾਂ ਅਣਗਿਣਤ ਕਲਚਰਨ ਸਭਿਆਚਾਰਨ ethnicities ਜਿਹਨੂੰ ਅਸੀਂ ਕਹਿੰਨੇ ਆ ਨਸਲੀ ਪਿੰਡ ਦਾ ਵਾਕਵਾ ਉਹ ਆਪਣੇ ਆਪਣੇ ਮੁੱਢ ਵਿੱਚ ਇਸ ਨੂੰ ਮਨਾਉਣ ਤੋਂ ਇਹ ਫਾਈਨਲੀ ਜਿਹੜੀ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ ਸੀ ਉਸ ਨੇ ਇਸ ਨੂੰ ਪਾਸ ਕੀਤਾ ਹੈ 2002 ਵਿੱਚ ਔਰ ਜਦੋਂ ਇਹ ਇਹਨਾਂ ਨੇ ਪਾਸ ਕੀਤਾ ਹੈ 2002 ਵਿੱਚ ਤਾਂ ਉਹਨਾਂ ਨੇ ਬੜਾ ਸਪਸ਼ਟ ਕੀਤਾ ਹੈ ਕਿਲੇ ਮੈਂ ਦਾ ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਇੰਗਲਿਸ਼ ਕੀ ਹੈ ਉਹਨਾਂ ਨੇ ਉਹਨਾਂ ਨੇ ਕਿਹਾ ਟੂ ਪ੍ਰਮੋਟ ਦੀ रिजर्वेशन एंड प्रोटेक्शन ऑफ ऑल लैंग्वेजेस सारीਆਂ ਭਾਸ਼ਾਵਾਂ ਦੁਨੀਆਂ ਦੀਆਂ ਜਿਹੜੀਆਂ ਉਹਨਾਂ ਨੂੰ ਅੱਗੇ ਵਧਾਣ ਵਿਕਸਿਤ ਕਰਨ ਉਹਨਾਂ ਦੀ ਤਰਕੀ ਕਰਨੀ ਹੈ ਅਤੇ ਨਾਲ ਦੀ ਦੇ ਵਿੱਚ ਜੋ ਸਹਿਤ ਲਿਟਰੇਚਰ ਸਭਿਆਚਾਰ ਅੰਕਿਤ ਹੁੰਦਾ ਲਿਖਿਆ ਜਾਂਦਾ ਉਸ ਨੂੰ ਇਤਿਹਾਸਕ ਰੂਪ ਵਿੱਚ ਪ੍ਰਿਜ਼ਰਵ ਵੀ ਕਰਨਾ ਹੈ ਕਿਉਂਕਿ ਸਮੇਂ-ਸਮੇਂ ਕਦਰਾਂ-ਕੀਮਤਾਂ ਬਦਲਦੀਆਂ ਰਹਿੰਦੀਆਂ ਉਸੰਲੰਗ ਜਿਹੜਾ ਥੋੜਾ ਜਿਹਾ ਕਲਚਰਲ ਕਈ ਚੀਜ਼ਾਂ ਵੀ ਬਦਲ ਜਾਂਦੀਆਂ ਤੋਂ ਇਸ ਨੂੰ ਪ੍ਰੀਜ਼ਰਵ ਵੀ ਕਰਨਾ ਹੈ ਅਸੀਂ ਨੂੰ ਸੰਭਾਲ ਕੇ ਰੱਖਣਾ ਆਪਣੀਆਂ ਆਉਣ ਵਾਲੀਆਂ ਪੁਸ਼ਤਾ ਲਈ ਸੋ ਇਸ ਦੇ ਬਾਰੇ ਮੈਂ ਤੁਹਾਨੂੰ ਇੱਕ ਜਿਹੜੀ ਬੜੀ ਅਹਿਮ ਗੱਲ ਦੱਸਦਾ ਕਿ 71 ਸਾਲ ਪਹਿਲੇ 21 ਫਰਵਰੀ 1953 ਵਿੱਚ ਇਹ ਦਿਨ ਮਨਾਇਆ ਗਿਆ ਸੀਗਾ ਉਸ ਦਿਨ ਜਾਨੀ ਦਿਨ ਇਸ ਤਰ੍ਹਾਂ ਮਨਾਇਆ ਗਿਆ ਕਿ ਜਿਹੜੇ ਪਾਸ਼ਾ ਨੂੰ ਆਪਣੀ ਮਾਂ ਢੰਗ ਨੂੰ ਆਪਣੀ ਮਾਤਾ ਦੀ ਜਿਹੜੀ ਝੋਲੀ ਚੋਂ ਸਿੱਖੀ ਜ਼बान ਹੈ ਜਿਹਨੂੰ ਅਸੀਂ ਮਦਰ ਟਾਂਗ ਆਂ ਜੀ ਮਾਂ ਦੀ ਬੰਦਾ ਜਿਹੜੀਆਂ ਮਾਂ ਨਾਲ ਤੋਤਲੀਆਂ ਤੋਤਲੀਆਂ ਗੱਲਾਂ ਕਰਦਾ ਤੇ ਫਿਰ ਉਹ ਮਾਂ ਦੀ ਪਾਸ਼ਾ ਗ੍ਰਹਿਣ ਕਰਦਾ ਤਾਂ ਉਸ ਦਾ ਇਹ ਮਤਤਾਂ ਨੂੰ ਕਰਨ ਲਈ सेलिब्रेट ਕੋ ਮੰਤਰੀ ਪੱਦਰ ਤੇ ਜਾਨੀ ਇੰਟਰਨੈਸ਼ਨਲ ਲੈਵਲ ਤੇ ਇਹ ਦਿਨ ਮਨਾਇਆ ਜਾਏ ਵਿਸ਼ ਪੱਦਰ ਤੇ ਤੁਸੀਂ ਇਹਨੂੰ ਕੋਈ ਵੀ ਸ਼ਬਦ ਵਰਤ ਸਕਦੇ ਹੋ ਤੇ ਇਹ ਮਨਾਣਾ ਸ਼ੁਰੂ ਹੋਇਆ ਤੋਂ ਇਹ ਜਿਹੜਾ ਅੱਜ ਅਸੀਂ ਸੰਵਾਦ ਰਚਾਰੇ ਆ ਅਸੀਂ ਇਹ ਜੋ ਯੂਨੈਸਕੋ ਨੇ ਤੇ ਯੂਨੋ ਅਸੈਂਬਲੀ ਦਾ ਜੋ ਰੈਜ਼ੋਲੂਸ਼ਨ ਉਸ ਦੇ ਚਾਰਟਰ ਮੁਤਾਬਕ ਅੱਜ ਜਿਨ੍ਹਾਂ ਦੀ ਮਾਂ ਬੋਲੀ ਪੰਜਾਬੀ ਹੈ ਚਾਹੇ ਉਹ ਇੰਡੀਅਨ ਪੰਜਾਬ ਵਿੱਚ ਹਨ ਜਾਂ ਸਾਰੀ ਦੁਨੀਆ ਵਿੱਚ बसे ਹੋਏ ਹਨ ਕਿਉਂਕਿ ਪੰਜਾਬੀ ਚਾਹੇ ਉਹ ਪਾਕਿਸਤਾਨ ਦੇ ਇੰਦੇ ਚਾਹੇ ਉਹ ਇੰਡੀਆ ਦੇ ਉਹ ਸਾਰੀ ਦੁਨੀਆ ਵਿੱਚ बसे ਹੋਏ ਹਨ ਚਾਹੇ ਕੈਨੇਡਾ ਜਰਮਨੀ ਕਿਸੇ ਮੋ ਇੱਕ ਦਾ ਨਾਮ ਲਓ ਅਮਰੀਕਾ ਯੂਕੇ ਸਭ ਜਗ੍ਹਾ ਉੱਥੇ ਉਹਨਾਂ ਦੀ ਆਪਸ ਵਿੱਚ ਬੜਾ ਮੇਲ-ਜੋਲ ਹੈ ਪੰਜਾਬੀਆਂ ਦਾ ਤੇ ਬਹੁਤ ਸਾਝ ਹੈ ਇੱਥੇ ਮੈਂ ਇਹ ਦੱਸਣਾ ਚਾਹਨਾ ਕਿ ਜਿਹੜਾ ਭਾਰਤ ਵਿੱਚ ਦੇ ਪੰਜਾਬੀਨਾਂ ਉਹਨਾਂ ਦੀ ਤਕਰੀਬਨ 3 ਕਰੋੜ ਤੋਂ ਉੱਪਰ ਪਾਪੂਲੇਸ਼ਨ ਹੈ ਔਰ ਉਹ ਦੁਨੀਆ ਵਿੱਚ ਵੀ ਵਸੇ ਹੋਣ ਤੇ ਸਾਰੇ ਭਾਰਤ ਦੇ ਹਰ ਸ਼ਹਿਰ ਵਿੱਚ ਜਾਂ ਵੀ ਜਿਵੇਂ ਦਿੱਲੀ 'ਚ ਬਹੁਤ ਵੱਡੀ ਗਿਣਤੀ ਹੈ ਏਸੀ ਤਰ੍ਹਾਂ ਬੰਬੇ 'ਚ ਬਹੁਤ ਵੱਡੀ ਗਿਣਤੀ ਹੈ ਤੁਹਾਨੂੰ ਪਤਾ ਹੋਵੇਗਾ ਤੁਹਾਡੇ ਪਖਾਵਰ ਤੋਂ ਜਿਹੜੇ ਐਕਟਰ ਗਏ ਸਨ ਜੀ ਜੀ ਯਾਨੀ ਤੇ ਉਹ ਜਾ ਕੇ ਰਿਤਵੀ ਰਾਜ ਕਪੂਰ ਵਿਸ਼ਾਵਰ ਤੋਂ ਜਾ ਕੇ ਤੇ ਉਹ ਸੈਟਲ ਹੋਏ ਬੰਬੇ ਚ ਸਥਾਪਿਤ ਹੋਏ ਫਿਰ ਵੀ ਦੁਨੀਆ ਚ ਪੰਜਾਬੀਆਂ ਨੇ ਬੜਾ ਹੀ ਕੰਮ ਪਾਇਆ ਉਹਤੇ اسی ਧਰਤੀ ਤੋਂ ਗਏ ਸੀ ਤੁਹਾਡੇ ਅਰੇ ਹੋਰ ਵੀ ਬਹੁਤ ਸਾਰੇ ਜਿਹੜੇ ਇਸ ਧਰਤੀ ਨਾਲ ਅਸੀਂ ਜੁੜੇ ਹੋયા ਤੁਹਾਡੀ ਧਰਤੀ ਤੋਂ ਹੀ ਜਿਹੜੀ ਸਿੱਖ ਪੰਥ ਹੈ ਉਹਨਾਂ ਦੇ ਜਿਹੜੇ ਪਹਿਲੇ ਗੁਰੂ ਸਹਿਬਾਨ ਗੁਰੂ ਨਾਨਕ ਦੇਵ ਜੀ ਉਹਨਾਂ ਦਾ ਜਨਮ ਸਥਾਨ ਨਨਕਾਣਾ ਸਾਹਿਬ ਸੋ ਉਹਨਾਂ ਦੇ ਇਲਾਵਾ ਸਾਡੇ ਇੱਕ ਹੋਰ ਗੁਰੂ ਜਨਨਾ ਗੁਰਦੁਆਰਾ ਗੁਰੂ ਰਾਮਦਾਸ ਜੀ ਨੂਨ ਮੰਡੀ ਦੇ ਕੋਲ ਹੈ ਉਹਨਾਂ ਦਾ ਜਨਮ ਵੀ ਹੋਇਆ ਸੋ ਇਸੇ ਤਰ੍ਹਾਂ ਤੁਸੀਂ ਦੇਖੋ ਪੰਜਾਬੀਆਂ ਦੇ ਕੋਈ ਇੱਕ ਜਾਨੀ ਅਸੀਂ ਕਹੀਏ ਮੈਂ ਇਤਨੀ ਕਹਿਣਾ ਚਾਹੁੰਦਾ ਮਹਾਰਾਜਾ ਰਣਜੀਤ ਸਿੰਘ ਸਿੱਖ ਸ਼ਾਸਕ ਸੀ ਪਰ ਮੈਂ ਉਹਨੂੰ ਪੰਜਾਬੀ ਸ਼ਾਸਕ ਮੰਨਦਾ ਕਿਉਂਕਿ ਉਹਦੀ ਜਿਹੜੀ ਕੈਬਨਿਟ ਸੀ ਮੁਸਲਮਾਨ ਵੀ ਸੀ Hindu ਵੀ ਸੀ ਪਰ ਉਹ ਮੁਸਲਮਾਨ ਸਾਰੇ ਸਾਰੇ ਪੰਜਾਬੀ ਸਨ ਉਹ ਸਾਰੇ ਪੰਜਾਬੀ ਸਨ ਸਾਰੇ ਪੰਜਾਬੀ ਸਨ ਤੋਂ ਇਹ ਇਹ ਜਿਹੜਾ ਸਾਰਾ ਜਿਵੇਂ ਤੁਸੀਂ ਉੱਥੇ ਜਿਹੜੀ ਸਾਡੀ ਸਭਿਆਚਾਰ ਜਿਹੜੀ ਵਾਸਾ ਸਮਾਲ ਕੇ ਰੱਖੀਏ ਤੇਰਾ ਸਾਬ ਗੁਰਦੁਆਰਾ ਤੋਂ ਕਿਨੇ ਵਿੱਚ ਜਿਹੜੀਆਂ ਪੁਰਾਣੀਆਂ ਪੇਂਟਿੰਗ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀਆਂ ਹੋ ਰ ਆ ਉਹਨਾਂ ਦੀ ਜਿਹੜੀ ਤੇ ਉਹਨਾਂ ਦਾ ਸਕਰੀਮੇਸ਼ਨ ਹੋਈ ਉਹ ਵੀ ਉਹਨਾਂ ਦੀ ਉਹਨਾਂ ਦੀ ਅਕਸ਼ਰਾਂ ਵਿੱਚ ਉਹਨਾਂ ਦੀਆਂ ਤਲਵਾਰਾਂ ਨੇ ਉਹ ਜਿਹੜਾ ਜੰਗੀ ਸਮਾਨ ਹੈ ਉਹ ਵੀ ਇਹ ਉਹਨਾਂ ਦਾ ਘੋੜਾ ਵੀ ਉੱਥੇ ਹਨੂਤ ਕੀਤਾ ਹੈ ਔਰ ਮਹਾਰਾਜਾ ਦਾ ਕਿਲੇ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਮੜੀ ਵੀ ਹੈ ਉਹਨਾਂ ਦਾ ਜਿਹੜਾ ਦੂਸਰਾ ਇੱਕ ਮੈਂ ਥੋੜਾ ਜਿਹਾ ਥੋੜਾ ਜਿਹਾ ਉਹ ਮੈਂ ਪੁੱਛਣਾ ਚਾਹ ਰਿਹਾ ਹਾਂ ਕਿ ਤੁਸੀਂ ਕਿਹਾ ਕਿ 1953 ਵਿੱਚ ਬਣਵਾਈ ਗਈ ਸੀ ਜਿਹੜੀ ਇਹਨਾਂ ਪੰਜਾਬੀ ਪਾਸ਼ਾ ਦੀ ਜ਼ਬਾਨ ਨਹੀਂ ਪਹਿਲੀ ਵਾਰੀ ਪੰਜਾਬੀ ਪਾਸ਼ਾ ਦਿਨ ਮਨਾਇਆ ਗਿਆ ਸੀ 21 ਫਰਵਰੀ 1972 ਨੂੰ ਅਫੀਸ਼ੀਅਲ ਪਾਸਟਰ ਨੇ 1972 ਤੋਂ 72 ਵਿੱਚ ਯਾਨੀ ਕਿ ਉਦੋਂ ਯੂਨਾਈਟਿਡ ਨੇਸ਼ਨ ਨੇ ਅਜੇ ਪਾਸ ਨਹੀਂ ਸੀ ਕੀਤਾ ਪੰਜਾਬੀਆਂ ਨੇ ਮਨਾਇਆ ਸੀ ਉਹ ਉਦਮੀਆਂ ਜਿਹੜੇ ਉਦਮੀ ਪੰਜਾਬੀ ਸੀ ਹਿੰਦੀ ਉਹਨਾਂ ਨੇ ਇਹ ਆਰੰਭ ਕਰ ਦਿੱਤਾ ਸੀ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਮੇਰੇ ਇਸ ਚੈਨਲ ਦੇ ਦਰਸ਼ਕਾਂ ਨੂੰ ਕਿ ਇੰਡੀਆ ਵਾਲੇ ਵਾਸਤੇ ਕੋਈ 3 ਕਰੋੜ ਤੋਂ ਉੱਪਰ ਉਨਿਆ ਵੀਨ ਉਹਨਾਂ ਜੀ ਹਿੰਦੂ ਵੀਨ ਮੁਸਲਮਾਨ ਵੀਨ 크ਰਿਸਚੀਅਨ ਵੀਨ ਸਿੱਖ ਵੀਨ ਬਹੁਤ ਗਿਣਤੀ ਸਿੱਖਾਂ ਦੀ ਹੈ ਜਿਵੇਂ ਸਾਡੇ ਇਸ ਪੰਜਾਬ ਦੀ ਜਿਵੇਂ ਗੱਲ ਕਰਾਂ ਤੇ ਇੰਡੀਅਨ ਪੰਜਾਬ ਦੀ ਉਹਦੇ ਚ 57.something ਪਰਸੈਂਟ ਸਿੱਖ ਰਹਿੰਦੇ 38.94 ਪਰਸੈਂਟ ਹਿੰਦੂਆਂ ਦੀ ਆਬਾਦੀ ਹੈ ਪਰ ਇਹ ਪੰਜਾਬੀ ਇਨਸਾਨ ਧਰਮ ਵੱਖਰੇ ਵੱਖਰੇ ਇਹਦੇ ਵਿੱਚ 1.93 ਪਰਸੈਂਟ ਮੁਸਲਮਾਨ ਹਨ 1.26% ਕ੍ਰਿਸਚੀਅਨ ਹਨ ਇਸੇ ਤਰ੍ਹਾਂ ਹੋਰ ਵੀ ਧਰਮਾਂ ਦੀਆਂ ਵਾਦੀਆਂ ਪਰ ਇਹ ਸਾਰੇ ਪੰਜਾਬੀ ਸੋ ਇਹਦੇ ਵਿੱਚ ਇਸੇ ਤਰ੍ਹਾਂ ਤੁਹਾਡੇ ਪਾਸੇ ਜਿਹੜੀ ਪਾਕਿਸਤਾਨ ਚ ਕੋਈ ਜੋ ਮਨੋਫਿਗਰਾ ਮਿਲੀਅਨ ਕੋਈ 112.8 ਮਿਲੀਅਨ ਜਿਹੜੇ ਪੰਜਾਬੀ ਸਭ ਤੋਂ ਵੱਡਾ ethnicities group ਜਿਹੜਾ ਪਾਕਿਸਤਾਨ ਦਾ ਜਿਉਂ ਹੀ 13 ਕਰੋੜ ਹੀ ਬਣਦੇ ਨੇ ਨੇ 13 ਕਰੋੜ 13 ਕਰੋੜ ਹੀ ਬਣਦੇ ਨੇ ਹਾਂਜੀ ਇਹ 13 ਕਰੋੜ ਬਣ ਗਏ ਹੁਣ ਆਬਾਦੀ ਵੱਧ ਗਈ ਹੈ ਫਿਗਰ ਜਿਹੜੀ ਮੈਂ ਲਈ ਹੈ ਡੇਟਸ ਇਤੋਂ ਵੀ ਕੀ ਵੀਡੀਆ ਤੋਂ ਲਈ ਹੈ ਤੇ ਇਹਦੇ ਵਿੱਚ 11 ਕਰੋੜ ਹੈ ਤੇ ਤੁਹਾਡੇ ਹੁਣ 13 ਕਰੋੜ ਆਬਾਦੀ ਤੁਹਾਡੀ ਵੱਧ ਗਈ ਹੈ ਸੋ ਇਹ ਜਿਹੜੀ ਐਨੇ ਵੱਡੀ ਆਬਾਦੀ ਹੈ ਪੰਜਾਬੀਆਂ ਦੀ ਸਾਨੂੰ ਆਪ ਗੱਲ ਮਿਲ ਕੇ ਜਿਹੇ ਪ੍ਰੋਗਰਾਮ ਕਰਨੇ ਜਾਂਦੇ ਜਿਵੇਂ ਕਿ ਬਹੁਤ ਵੱਡਾ ਉਦਮ ਹੈ ਚੌਧਰੀ ਸ਼ਾਕ ਜੀ ਦਾ ਇਹਨਾਂ ਨੇ ਆਪਣਾ ਇਹ ਚੈਨਲ ਸ਼ੁਰੂ ਕੀਤਾ ਹੈ ਸਾਂਝਾ ਤੇ ਇਹਦੇ ਵਿੱਚ ਇਹਨਾਂ ਨੇ ਇੰਡੀਆ ਤੋਂ ਮੈਨੂੰ ਮੇਰੇ ਨਾਲ ਇਸ 21 ਫਰਵਰੀ ਦੇ ਦਿਨ ਤੇ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਤੇ ਇਹਨਾਂ ਨੇ ਮੇਰੇ ਨਾਲ ਜੋੜੋ ਸੰਵਾਦ ਰਚਾਇਆ ਗੱਲਬਾਤ ਕਰ ਰਹੇ ਨੂੰ ਤੁਸੀਂ ਕੋਈ ਨਾਮ ਹੀ ਦੇ ਸਕਦੇ ਹੋ ਇੰਟਰਵਿਊ ਵੀ ਕਹਿ ਸਕਦੇ ਚਰਚਾ ਵੀ ਕਹਿ ਸਕਦੇ ਤੋਂ ਇੱਕ ਬਹੁਤ ਅਰਚਾ ਉਦਮ ਹੈ ਚੌਧਰੀ ਸ਼ਾਕ ਦਾ ਕਿ ਸਾਡੀ ਵੀ ਮਾਤ ਪਾਸ਼ਾ ਪੰਜਾਬੀ ਹੈ ਤੁਹਾਡੀ ਵੀ ਮਾਤ ਪਾਸ਼ਾ ਬਹੁਤ ਵੱਡੀ ਗਿਣਤੀ ਦੀ ਪਾਕਿਸਤਾਨ 'ਚ 13 ਕਰੋੜ ਲੋਕਾਂ ਦੀ ਪੰਜਾਬੀ ਹੈ ਤੋਂ ਮੇਰੀ ਮਾਂ ਪਿਸ਼ਾਵਰ ਦੀ ਸੀ ਮੇਰਾ ਪਿਤਾ 라ਵਲਪਿੰਡੀ ਦਾ ਸੀ ਤੋਂ ਉਹ ਸ਼ੋਰਨ ਸੀ ਬੜੀ ਸੋਹਣੀ ਮਿੱਠੀ ਪੰਜਾਬੀ ਬੋਲਦੀ ਹੈ ਇਸੇ ਦੀ ਦਿਆਨੀ ਇਸ ਦੁਨੀਆ ਤੇ ਮੇਰੇ ਪਿਤਾ ਵੀ ਜਿਹੜੇ ਸੀ ਉਹ ਪੰਜਾਬੀ ਬੋਲਦੇ ਸੀਗੇ ਸਾਡਾ ਸਾਰਾ ਡੱਬਰ ਪੰਜਾਬੀ ਬੋਲਦਾ ਸੋ ਇਹ ਬੜਾ ਅੱਛਾ ਉਦਮ ਕੀਤਾ ਇਹਨਾਂ ਨੇ ਔਰ ਮੈਂ ਇੱਥੇ ਇੱਕ ਗੱਲ ਦੱਸਣੀ ਚਾਹਨਾ ਜਿਹੜੇ ਅਸੀਂ ਪੰਜਾਬੀ ਆ ਨਾ ਸਾਨੂੰ ਐ ਲੱਗਦਾ ਵੀ ਜੇ ਪੰਜਾਬੀ ਬੋਲਣ ਨਾਲ ਜਿਵੇਂ ਅਸੀਂ ਛੋਟੇ ਹੋ ਜਾਂਦੇ ਆ ਸਾਨੂੰ ਕੋਈ ਕੰਪਲੈਕਸ ਹੈ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਸਾਡੇ ਸਾਡੇ ਲੈnde ਪੰਜਾਬ 'ਚੋਂ ਜ਼ਿਆਦਾ ਹੈ ਅਸੀਂ ਜਿਹੜਾ ਉਰਦੂ ਭਾਸ਼ਾ ਬੋਲਦਾ ਉਹਨੂੰ ਅਸੀਂ ਸਮਝ ਨਹੀਂ ਆ ਜਾਂ ਅਸੀਂ ਖੁਦ ਸਮਝ ਨਹੀਂ ਆ ਕਿ ਇਹ ਬੋਲ ਕੇ ਅਸੀਂ ਜਿਹੜਾ ਨਾ ਕੋਈ ਅ ਪੜ੍ਹੇ ਲਿਖੇ ਲੱਗਾਂਗੇ ਇਹ ਜਿਹੜਾ ਨਾ ਇਸ ਇਹਨੂੰ ਖਤਮ ਹੋਣਾ ਚਾਹੀਦਾ ਇਸ ਚੀਜ਼ ਨੂੰ ਇਹ ਬਿਲਕੁਲ ਸਾਡੀ ਬੋਡੀ ਦੇ ਨਾਲ ਚੀਜ਼ਾਂ ਇਹ ਮੈਚ ਹੀ ਨਹੀਂ ਕਰਦੀਆਂ ਬਾਕੀ ਪੜ੍ਹੇ ਲਿਖਿਆ ਤੇ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਮਹਾਰਾਜ ਗੁਰੂ ਨਾਨਕ ਮਹਾਰਾਜ ਔਰ ਪੀਰ ਵਾਰਿਸ ਸ਼ਾਹ ਸਾਹਿਬ ਆ ਬਾਬਾ ਫਰੀਦ ਸ਼ਕਰਗੰਜ ਔਰ ਬੁੱਲ੍ਹੇ ਸ਼ਾਹ ਸਾਹਿਬ ਸ਼ਾਹ हुसैन ਸਾਹਿਬ ਖ्वाजा ਫਰੀਦ ਸਾਹਿਬ ਆਇਆ ਕਿਆ ਇਹਨਾਂ ਨਾਲੋਂ ਕੋਈ ਜ਼ਿਆਦਾ ਪੜਿਆ ਲਿਖਿਆ ਬੰਦਾ ਹੈ ਸੀ ਇੱਥੇ ਔਰ ਉਹ ਕਿਹੜੀਆਂ ਯੂਨੀਵਰਸਟੀਆਂ 'ਚ ਪੜੇ ਸਨ ਜਾਂ ਉਹ ਉਰਦੂ ਪੜੇ ਸਨ ਉਹ ਆਪਣੀ ਪਕਸ਼ਾ ਦੀ ਸਾਰਾ ਕੁਝ ਕੀਤਾ ਸੀ ਹਾਂ ਪਰ ਉਹ ਮੈਂ ਤੁਹਾਨੂੰ ਦੱਸਣਾ ਜਿੰਨੇ ਤੁਸੀਂ ਨਾਮ ਲਏ ਬੁੱਲੇ ਸ਼ਾਹ ਜੀ ਫਰੀਦ ਸ਼ਕਰਗੰਜੀ ਗੁਰੂ ਨਾਨਕ ਦੇਵ ਜੀ ਸਾਹ हुसैन ਤੇ ਵਾਰਸ ਦੀ ਹੀ ਸਾਡੀਆਂ ਜੀ ਯੂਨੀਵਰਸਿਟੀਆਂ ਵਿੱਚ ਇਹ ਐਮਏ ਜਿ ਬੜਾਈ ਜਾਂਦੀ ਹੈ ਕੋਰਸ ਦੇ ਸਲੇਬਸਾਂ ਚ ਔਰ ਇਹਦੇ ਦੇ ਸਾਡੇ ਕਈ ਯੂਨੀਵਰਸਿਟੀਆਂ ਚ ਲੋਕਾਂ ਨੇ ਪੀ ਐਚ ਡੀਆ ਵੀ ਕੀਤੀਆਂ ਕਿਤਾਬਾਂ ਵੀ ਲਿਖੀਆਂ ਨੇ ਬੇਤ ਕਿਤਾਬਾਂ ਉਹਨਾਂ ਦੀ ਵਿਚਾਰਦਾਰਾ ਉਹਨਾਂ ਦਾ ਸਾਡੀ ਜਿਹੜੀ ਮੈਂ ਸਭ ਤੋਂ ਖੂਬਸੂਰਤ ਗੱਲ ਹੈ ਕਿ ਚਾਹੇ ਪੰਜਾਬ ਤੋਂ ਬਣ ਗਏ ਇਹ ਤੇ ਉਨ ਦੋ ਹੀ ਰਣਨ ਪਰ ਸਾਡੀ ਸਾਂਝ ਰਹਿਣੀ ਚਾਹੀਦੀ ਏ ਕਿਉਂਕਿ ਅਸੀਂ ਜੀ ਬਿਲਕੁਲ ਬਿਲਕੁਲ ਸਾਡੀ ਬਾਸ਼ਾ ਹੀ ਕਹੇ ਮੈਂ ਤੁਹਾਨੂੰ ਨਾ ਕੁਝ ਮਸਾਲਾ ਦੇ ਰਿਹਾ ਜਿਹੜੀਆਂ ਤੁਹਾਨੂੰ ਪਾਕਿਸਤਾਨ ਵਾਲਿਆਂ ਨੂੰ ਹੈਰਾਨ ਵੀ ਕਰਨ ਗਿਆ ਕਿ ਸਾਡੀ ਸਭਿਆਚਾਰਕ ਸਾਂਝ ਇੰਨੀ ਜ਼ਿਆਦਾ ਹੈ ਕਿ ਦੇਸ਼ ਭਰ ਵਿੱਚ ਸਾਡੀਆਂ ਜਿਹੜੀਆਂ ਔਰਤਾਂ ਵਰਤ ਰੱਖਦੀਆਂ ਫਾਸਟ ਜਿਵੇਂ ਤੁਹਾਡੇ ਰੱਖਿਆ ਜਾਂਦਾ ਇੱਕ ਮਹੀਨੇ ਦਾ ਪੀਰੀਅਡ ਹੁੰਦਾ ਪੂਰਾ ਤੁਹਾਡਾ ਜਿਹੜਾ ਉਹ ਮਾਰਚ ਵਿੱਚ ਆਣਾ ਤੇ ਤੁਸੀਂ ਵੀ ਫਾਸਟ ਰੱਖਦੇ ਹੋ ਇਦਾਂ ਸਾਡੇ ਜਿਹਨੂੰ ਅਸੀਂ ਉਹ ਰੋਜ਼ਿਆਂ ਦਾ ਮਹੀਨਾ ਆਖਦੇ ਆ ਰੋਜ਼ਿਆਂ ਦਾ ਮਹੀਨਾ ਕਹਿੰਦੇ ਹੋ ਨਾ ਸਾਡੇ ਵੱਖ-ਵੱਖ ਤਿਵਾੜ ਨਾਲ ਦਿਨਾਂ ਨਾਲ ਸੰਬੰਧਤ ਉਹਦੇ ਵਿੱਚ ਸਾਡੀਆਂ ਔਰਤਾਂ ਜਿਹੜੀਆਂ ਨਾ ਹਿੰਦੁਸਤਾਨ ਦੀਆਂ ਕੁਝ ਪੰਜਾਬਣਾਂ ਵੀ ਉਹ ਵਰਤ ਰੱਖੀਆਂ ਅਸੀਂ ਉਹਨੂੰ ਵਰਤ ਕਹਿੰਦੇ ਆ ਫਾਸਟ ਜੀ ਜੀ ਉਹ ਜੀ ਫਾਸਟ ਨੂੰ ਜਦੋਂ ਤੋੜਨੇ ਉਹਨਾਂ ਨੇ ਇੱਕ ਜਰਾ ਧਿਆਨ ਨਾਲ ਉਸ ਲਈ ਉਹ ਕੰਦਾ ਨਮਕ ਜਿਹੜਾ ਉਹਦੇ ਨਾਲ ਆਪਣਾ ਫਾਸਟ ਜੋੜ ਗਿਆ ਇਹ ਜਿਹੜਾ ਤੁਹਾਡਾ ਪਾਕਿਸਤਾਨ ਤੋਂ ਨਮਕ ਜਾਂਦਾ ਹੈ ਪਹਾੜੀ ਨਮਕ ਬਹੁਤ ਸਾਰੇ ਲੋਕਾਂ ਨੂੰ ਜੋ ਤੁਮ ਆਂ ਵੀ ਇੱਥੇ ਪਾਕਿਸਤਾਨੀ ਉਹਨਾਂ ਨੂੰ ਨਹੀਂ ਪਤਾ ਕਿਉਂਕਿ ਸਾਡੇ ਇੱਥੇ ਵਿਕਦਾ ਬਿਸਿਆ ਵੀ ਵਿਕਦਾ ਡਲੀਆਂ ਚ ਵੀ ਵਿਕਦਾ ਉਹ ਕੀ ਕਰਦੇ ਕਿ ਬਈ ਉਹਦੇ ਤੇ ਲਿਖਦੇ ਨਹੀਂ ਹੈ ਪਾਕਿਸਤਾਨੀ ਨਮਕ ਉਹ ਲਿਖਦੇਨ ਰੌਕ ਹਿਮਾਲੀਅਨ ਸਾਲਟ ਪਿੱਛੇ ਜੇ ਜਿੱਤੇ ਪ੍ਰਸਕ੍ਰਿਪਸ਼ਨ ਲਿਖਿਆ ਹੋ ਗਿਆ ਅੰਤੀ ਜਾਉ ਤੇ ਵਿੱਚ ਲਿਖ ਦੇ ਨੇ ਪਾਕਿਸਤਾਨ ਸੋ ਸਾਡੇ ਇਹ ਇੱਕ ਸਮੇਕਚਾਰਕ ਸੰਧ ਹੈ ਅਸੀਂ ਇਕੱਠੇ ਹੁੰਦੇ ਸੀ ਪਰ ਹੁਣ ਨਮਕ ਤੋਂ ਬਿਨਾਂ ਸਾਡੀ ਜਿਹੜੀ ਵਰਤ ਦੀ ਪਵਿੱਤਰਤਾ ਹੈ ਜਿਹਦੀ ਉਹਦੀ ਪਿਓਰਿਟੀ ਹੈ ਉਹ ਤਾਂ ਬਰਕਰਾਰ ਹੁੰਦੀ ਹੈ ਜੇ ਅਸੀਂ ਤੁਹਾਡੇ ਮੋਲਕ ਦਾ ਨਮਕ ਨਾਲ ਸਾਡੀਆਂ ਤੀਵੀਆਂ ਵਰਤ ਹੁਣ ਮੈਂ ਆਂਦਾ ਦੂਸਰੀ ਗੱਲ ਅਸੀਂ ਕਹਿੰਦੇ ਆ ਗਾਚੀ ਨਹੀਂ ਅਸੀਂ ਜਦੋਂ ਪੜ੍ਹਿਆ ਜਾਂ ਉਸਾਰ ਦੀ ਜਦੋਂ ਪੜ੍ਹੇ ਹੋਣਗੇ ਉਦੋਂ ਫਟੀਆਂ ਹੁੰਦੀਆਂ ਸੀ ਲੱਕੜ ਦੀਆਂ ਉਹਨਾਂ ਤੇ ਗਾਚੀ ਜੀ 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 ਟੋਬੇ ਲੈ ਕੇ ਲਿਖੀ ਤੇ ਲਿਖਤ ਨੂੰ ਮੁਹਾਰਤ ਅਸੀਂ ਖੁਦ ਵੀ ਲੈ ਕਰ ਰਹੇ ਹਾਂ ਜੀ ਫਟੀਆਂ ਗਾਚੀ ਫੇਰਨੀ ਫੇਰ ਉਹਨੂੰ ਧੂਪੇ ਰੱਖਣਾ ਸੁਕਾਣਾ ਤੇ ਫਿਰ ਉੱਤੇ ਕਲਮ ਤੇ ਉਹ ਦਵਾਤ ਹੁੰਦੀ ਸੀ ਉਹ ਚ ਸ਼ੈਹ ਹੁੰਦੀ ਸੀ ਉਹਦੇ ਨਾਲ ਲਿਖਦੇ ਸਾਂ ਮੈਂ ਆਪ ਲਿਖਦਾ ਰਿਹਾ ਉਹ ਜਿਹੜੀ ਹੈਗੀ ਹੈ ਨਾ ਉਹਨੂੰ ਅਸੀਂ ਇੱਥੇ ਮੁਲਤਾਨੀ ਮਿੱਟੀ ਕਹਿੰਦੇ ਆ ਸਾਡੀਆਂ ਹਾਂਜੀ ਹਾਂ ਜੀ ਜਿਹੜੇ ਖੂਬਸੂਰਤੀ ਵਾਲੇ ਸੈਂਟਰ ਅਨ ਬਿਊਟੀਸ਼ੀਅਨਜ਼ ਹਨ ਸਾਡੀਆਂ بڑے ਸੈਂਟਰ ਫੁਲਗੇ ਨੂੰ ਹੁੰਦੇ ਪਿੰਡਾਂ ਜਿਵੇਂ ਫੁਲਗੇ ਬਿਊਟੀ ਦਾ ਇਨਾ ਹੋਰ ਤਾਂ ਖਿਆਲ ਉਹ ਜਿਹੜੀ ਮੂੰਹ ਦੀ ਗੱਲਾਂ ਦੀ ਤੇ ਸਾਰੀ ਸਫਾਈ ਹੈ ਨਾ ਉਹਦੇ ਲਈ ਉਹਦੇ ਉੱਤੇ ਕਾਣੀ ਮਿੱਟੀ ਦਾ ਲੇਪ ਉਹ ਮਲਤਾਨੀ ਲਿੱਟੀ ਲੱਗ ਕਰਦੀਆਂ ਫਿਰ ਉਹ ਜਦੋਂ ਸੁੱਕ ਜਾਂਦਾ ਫਿਰ ਉਹਨੂੰ ਧੋਤਾ ਜਾਂਦਾ ਉਹਦੇ ਨਾਲ ਸਾਡੇ ਜਿਹੜੀਆਂ ਹਿੰਦੁਸਤਾਨ ਦੀਆਂ ਬਹੁਤ ਵੱਡੀ ਗਿਣਤੀ ਚੋਂ ਤਾਂ ਆਪਣੇ ਚਿਹਰੇ ਦੀ ਸਫਾਈ ਹੋ ਜਾਂਦੀ ਠੀਕ ਹੈ ਚੰਚਲ ਜੀ ਇਹ ਗੱਲਾਂ ਤੇ ਫਿਰ ਕਿਤੇ ਦੂਸਰੇ ਦੂਸਰੇ ਵੀ ਕਰ ਲਾਂਗੇ ਇਹ ਲੰਮਾ ਹੋ ਜਾਏਗਾ ਫਿਲਹਾਲ ਕੋਈ ਹੋਰ ਕੋਈ ਉਹਦੇ ਤੇ ਬੋਲਣਾ ਮਾਂ ਬੋਲੀ ਦਿਹਾੜ ਤੇ ਤੇ ਉਹ ਬੋਲ ਦਿਓ ਤੇ ਬਾਕੀ ਅਸੀਂ ਅੱਗੇ ਲਵਾਂਗੇ ਤੁਹਾਡੇ ਕੋਲੋਂ ਦਾਦਾ ਬਲਦੇ ਕੋਲੇ ਕੋడని ਸਿਰਫ 20 ਮਿੰਟ ਹੋਏ ਤੁਸੀਂ ਅੱਜ ਦੇ ਦਿਨੋਂ ਅੱਧਾ ਦੇ ਦਿਓ 10 ਮਿੰਟ ਹੋ ਮੈਂ ਤੁਹਾਨੂੰ ਫਰਕ ਦੱਸਦਾ ਸਾਡਾ ਦੋਨੋਂ ਮੌਲਕਾਂ ਦੀ ਪ੍ਰੋਬਲਮ ਹੈ ਵੀ ਅਸੀਂ ਪੰਜਾਬੀ ਤੋਂ ਬੋਲਣ ਤੋਂ ਬੱਚਿਆਂ ਨੂੰ ਪੜ੍ਹਾਉਣ ਤੋਂ ਭਾਈਦਿਆਂ ਤੁਸੀਂ ਵੀ ਸਾਡੇ ਵੀ ਬਹੁਤ ਵੱਡੀ ਸਮੱਸਿਆ ਹੈ ਅਸੀਂ ਸਾਡੇ ਬੱਚੇ ਤੇ ਜੋ ਹਿੰਦੀ ਬੋਲ ਕੇ ਪੜ੍ਹੇ ਕੁਸ਼ਣ ਉਹਦੇ ਨਾਲੋਂ ਲੱਗਦਾ ਵੀ ਜਿਵੇਂ ਬੜੇ ਲਿਖੇ ਸਟਿਕਰਡੇ ਹੋ ਗਏ ਇਹ ਸਾਨੂੰ ਚੜਨਾ on ਮੈਂ ਤਾਂ ਅੱਡਾ ਇਸ ਪਾਸੇ ਧਿਆਨ ਦਿਵਾਉਣਾ ਕਿ ਜਿਹੜਾ ਯੂਕੇ ਯੂਕੇ ਦੀ ਆਬਾਦੀ ਹੈਗੀ ਕੋਈ 6 ਕਰੋੜ 3 ਕਰੋੜ ਸਮਥਿੰਗ 6 ਤੋਂ ਵੱਧ 60 ਮਿਲੀ ਬ੍ਰਾਸ ਫਰਾਂਸ ਦੀ ਆਬਾਦੀ ਹੈਗੀ 6.6 ਮਿਲੀਅਨ 6 ਕਰੋੜ ਹੋ ਗਈ ਹੁਣ ਇਹਨਾਂ ਦੋ ਮੁਲਕਾਂ ਵਿੱਚ ਇਹ ਆਪਣੀ ਜ਼ੁਬਾਨ ਨੂੰ बोलण ਵਿੱਚ ਇੰਨੇ ਜਿੱਦੀ ਜੇ ਤੁਸੀਂ ਫਰਾਂਸ ਜਾਂ ਜਪਾਨ ਵਿੱਚ ਕਿਸੇ ਨੂੰ ਇੰਗਲਿਸ਼ ਤੋਂ ਰਸਤਾ ਪੁੱਛੋ ਉਹੋ ਕਹਿੰਗੇ ਸਾਨੂੰ ਤਾਂ ਸਮਝ ਨਹੀਂ ਆਂਦੀ। ਸ਼ਹੀਦ। ਸ਼ਹੀਦ। ਇਹ ਆਪਣੇ ਫ੍ਰਾਂਸੀਸੀ ਆਪਣੇ ਸਭਿਆਚਾਰ ਨੂੰ ਆਪਣੇ ਕੂੜ ਨੂੰ ਬਹੁਤ ਪਿਆਰ ਕਰਦੇ ਨੇ ਇਦਾਂ ਯੂਕੇ ਦੇ ਲੋਕ ਜਿਹੜੇ ਉਹ ਵੀ ਆਪਣੀ ਭਾਸ਼ਾ ਸਾਰੀ ਦੁਨੀਆਂ 'ਚ ਉਹਨਾਂ ਨੇ ਫਲਾਈ ਹੈ ਇੰਗਲਿਸ਼ ਬਨਟਾ ਬਹੁਤ ਸਾਰੇ ਦੁਨੀਆਂ ਦੀ ਏ ਹੁਣ ਇੰਟਰਨੈਸ਼ਨਲ ਲੈਂਗੁਏਜ ਵੀ ਬਣ ਚੁੱਕੀ ਹੈ ਉਹਨਾਂ ਦੇ ਇਹ ਇਹ ਹੈ ਕਿ ਤੁਸੀਂ ਆਪਣੀ ਭਾਸ਼ਾ ਨੂੰ ਕਿਵੇਂ ਪ੍ਰਮੋਟ ਕਰਦੇ ਤਾਂ ਹੁਣ ਫਰਾਂਸ ਵਾਲੇ ਫਰਾਂਸ ਵਾਲੇ ਉਹ ਆਪਣੀ ਭਾਸ਼ਾ ਨੂੰ ਬੜੇ ਬਚਨ ਬਦਨ ਪੱਕੇਨ ਉਹ ਬੋਲਦੇ ਸਾਨੂੰ ਇਹਨਾਂ ਮੁਲਕਾਂ ਤੋਂ ਉਹ ਚੀਜ਼ਾਂ ਸਿੱਖਣੀਆਂ ਜ਼ਰੂਰੀਆਂ ਯਾਨੀ ਕਿ ਜਾਨੀ ਕਿ ਯੂਕੇ ਦੀ ਆਬਾਦੀ 7 ਕਰੋੜ ਤੋਂ ਘੱਟ ਹੈ ਇਸ ਸਾਡੀ ਦੋਨਾਂ ਮੁਲਕਾਂ ਦੀ ਜਿਹੜੀ ਆਬਾਦੀ ਹੋ 13 ਕਰੋੜ 14 ਕਰੋੜ ਤੋਂ ਵੱਧ ਹੈ। ਤੇ ਸਾਡੀ ਪੰਜਾਬੀ ਦਾ ਕਿੱਥੇ ਨਾਂ ਨਾ ਹੈ, ਨਾ ਥਾਂ ਹੈ। ਦੁਨੀਆ 'ਚ ਜਿੱਥੇ ਅਸੀਂ ਪੰਜਾਬੀ ਰਹਨੇ ਆ, ਅਸੀਂ ਬੋਲਦੇ ਆ, ਮੈਂ ਨਹੀਂ ਕਹਿੰਦਾ। ਕਈ ਬਾਰ ਲੀਆਂ ਯੂਐਸ ਦੀਆਂ ਯੂਨੀਵਰਸਟੀਆਂ 'ਚ ਹੁਣ ਐਸੇ ਸਬਜੈਕਟ ਵੀ ਪੰਜਾਬੀ ਪੜ੍ਹਾਈ ਜਾਂਦੀ ਹੈ। ਪਰ ਤੁਸੀਂ ਦੇਖੋ ਕਿ 7 ਕਰੋੜ ਜਿਹੜੇ ਅੰਗਰੇਜ਼ ਹਨ, ਉਹਨਾਂ ਨੇ ਸਾਰੀ ਦੁਨੀਆ ਜਾਪੜੀ ਬਾਦਸ਼ਾਹ ਜਿਹੜੀ ਹੈ, ਖਿਲਾ ਦਿੱਤੀ ਆਪਣਾ ਕੰਟ੍ਰੋਲ। ਇਸੇ ਤਰ੍ਹਾਂ ਹੀ ਰਾਸੀ ਜੀ ਜੇ ਡਨੋ ਵੀ 7 ਕਰੋੜ ਤੋਂ ਘੱਟ ਹਨ ਲੇਕਿਨ ਉਹ ਆ ਹੁੰਦਾ ਹੈ ਜੇ ਤੁਸੀਂ ਆਪਣੇ ਸਭਿਆਚਾਰ ਨੂੰ ਆਪਣੀ ਭਾਸ਼ਾ ਨੂੰ ਪਿਆਰ ਕਰੋ ਕੋਈ ਵੀ ਭਾਸ਼ਾ ਮਾੜੀ ਨਹੀਂ ਹੁੰਦੀ ਕੋਈ ਵੀ ਸਭਿਆਚਾਰ ਮਾੜਾ ਨਹੀਂ ਹੁੰਦਾ ਕਿਉਂਕਿ ਉਸ ਧਰਤੀ ਦੀ ਖਮੀਰ ਚੋਂ ਨਿਕਲੀਆਂ ਹੋਈਆਂ ਚੀਜ਼ਾਂ ਇਹ ਸਾਨੂੰ ਸਮਝਣੀ ਚਾਹੀਦੀ ਇਹ ਸਾਨੂੰ ਕੰਪਲੈਕਸ ਹੈ ਜਿਸ ਵੇਲੇ ਅਸੀਂ ਪੰਜਾਬੀ ਦੀ ਥਾਂ ਹਿੰਦੀ ਬੋਲਦੇ ਹਾਂ ਜਾਂ ਤੁਹਾਡੇ ਮੁਲਕ ਵਿੱਚ ਪੰਜਾਬੀ ਦੀ ਥਾਂ ਉਰਦੂ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਬੱਚਿਆਂ ਨੂੰ ਤੋ ਸਾਨੂੰ ਆਪਣੀ ਪੰਜਾਬੀ ਤੇ ਆਪਣੀ ਭਾਸ਼ਾ ਨੂੰ ਜਿਹੜਾ ਯਾਰ ਕਰਨਾ ਚਾਹੀਦਾ ਉਹਦੇ ਚ ਗੱਲਬਾਤ ਕਰਨੀ ਚਾਹੀਦੀ ਉਹਦੇ ਚ ਲਿਖਣਾ ਚਾਹੀਦਾ ਔਰ ਸਾਨੂੰ ਕਿਸੇ ਪ੍ਰਭਾਵ ਪਿਆ ਕੇ ਕਈ ਲੋਕ ਬੜੇ ਫੈਸ਼ਨ ਆ ਅੰਗਰੇਜ਼ੀ ਬੋਲਦੇ ਨੇ ਇੱਥੇ ਤੋ 2-3 ਮਿੰਟ ਅੰਗਰੇਜ਼ੀ ਬੋਲਣਗੇ 4 ਮਿੰਟ ਫਿਰ ਉਹਦੀ ਜਿਆਦਾ ਅੰਗਰੇਜ਼ੀ ਦਾ ਮਸਲਾ ਨਾ ਹੋਵੇ 4 ਮਿੰਟ ਅੰਗਰੇਜ਼ੀ ਤੋਂ ਇਹ ਹਿੰਦੀ ਤੋਂ ਫਿਰ ਪੰਜਾਬੀ ਚ ਆ ਜਾਣਗੇ ਕਿਉਂਕਿ ਇੰਨੇ ਲੰਮੇ ਸਮੇਂ ਗੱਲਬਾਤ ਕਰਨੀ ਹੈ ਆਪਣੀ ਮਦਰ ਟਾਂਗ ਜ਼ੀਓ ਤੁਹਾਡੇ ਵੀ ਇਹੀ ਆ ਸੋ ਇਹ ਸਾਨੂੰ ਦੋਨਾਂ ਪੰਜਾਬੀਆਂ ਨੂੰ ਸਾਰੀ ਭਾਰ ਦੁਨੀਆ ਦੇ ਨੂੰ ਇਕੱਠੇ ਹੋ ਕੇ ਜਿਹੜੀ ਭਾਸ਼ਾ ਹੈ ਮਦਰ ਟਾਂਗ ਇਹਦਾ ਸਭ ਤੋਂ ਚਾਰ ਇਹਦੇ ਖਾਣ ਦੇ ਰਹਿਣ ਦੇ ਜਿਹੜੀਆਂ ਕਦਰਾਂ ਕੀਮਤਾਂ ਜਿਹੜੇ ਵੈਲਿਊ ਸਿਸਟਮ ਕਹਿੰਦੇ ਆ ਜੀਵਨ ਜਾਂਚ ਕੀ ਹੈ ਸਾਡੀ ਅਸੀਂ ਜੀਦੇ ਕਿਵੇਂ ਆ ਅਸੀਂ ਕੋਈ ਕਟਿਆ ਤੇ ਜਿੰਦੇ ਨਹੀਂ ਪਰ ਸਾਨੂੰ ਇਹ ਲੱਗਦਾ ਵੀ ਜਿਵੇਂ ਪੂਰੇ ਬੜਾ ਵਧੀਆ ਜੀਣੇ ਨੇ ਸੀ ਸੀ ਬੜੇ ਵਧੀਆ ਜੀ ਜਦੋਂ ਤੁਸੀਂ ਉਹਨਾਂ ਨੂੰ ਨੇੜੇ ਦੇਖੋਗੇ ਉਹ ਸਾਡੇ ਵਰਗੇ ਹੀ ਇਨਸਾਨ ਹਨ ਸਾਡੀਆਂ ਵਰਗੇ ਹੀ ਉਹਨਾਂ ਤੇ ਜਮੀਰਾਂ ਘੋੜੀਆਂ ਆ। ਸੋ ਅੱਜ ਦੇ ਇਸ ਪ੍ਰੋਗਰਾਮ ਰਾਏ ਮੇਰਾ ਸਾਰੀ ਦੁਨੀਆ ਦੇ ਵਿਦਿਆਬੀਆਂ ਨੂੰ ਇੱਕੋ ਹੀ ਸੁਨੇਹਾ ਹੈ ਕਿ ਜਿੱਥੇ ਕਿਤੇ ਤੁਸੀਂ ਬੈਠੇ ਹੋ ਉੱਥੇ ਤੁਸੀਂ ਆਪਣੀ ਮਦਦ ਪੰਜਾਬੀ ਦੀ ਜਿਹੜੀ ਇਹ ਕਰਤੀ ਕਰੋ ਬੋਲੋ ਬੱਚਿਆਂ ਨੂੰ ਬੱਚਿਆਂ ਤੋਂ ਕੰਪਲੈਕਸ ਚੰਚਲ ਜੀ ਅਸੀਂ ਅਸੀਂ ਇਸੇ ਨੂੰ ਅ ਅਗਰ ਆਕੇ ਮੈਂ ਖਾਸ ਤੌਰ ਤੇ ਮੈਂ ਖੁਦ ਅਸੀਂ ਨਾਮ ਹੀ ਆਪਣਾ ਪੰਜਾਬੀ ਰੱਖਿਆ ਚੈਨਲ ਦਾ ਔਰ ਅਸੀਂ ਇਹਦੀ ਪ੍ਰੋਮੋਸ਼ਨ ਔਰ ਉਹਦੇ ਵਾਸਤੇ ਜਿਹੜਾ ਹੈ ਨਾ ਸਾਰਾ ਕੁਝ ਇਹਦੇ ਵਾਦੇ ਵਾਸਤੇ ਜਿਹੜਾ ਅਸੀਂ ਇਸ ਕਰਕੇ ਚੈਨਲ ਇਹ ਸਾਂਝਾ ਪੰਜਾਬ ਬਣਾਇਆ ਕਿ ਸਾਡੇ ਮਨ ਚ ਇਹ ਹੈ ਕਿ ਅਸੀਂ ਆਪਣੀ ਜ਼ੁਬਾਨ ਨੂੰ ਅ ਬਲਾਵਕ ਜਸਰਨ ਦੇਣਾ ਇਹਨੂੰ ਫਲੋਰਿਸ਼ ਕਿਸਣਾ ਕਰਨਾ ਹੈ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡੇ ਬਹੁਤ ਬਹੁਤ ਜਿਹੜਾ ਨਾ ਉਹ ਕਰਨਿਆ ਕਿ ਤੁਸੀਂ ਇਹ ਸਾਡੇ ਚੈਨਲ ਨੂੰ ਇਨਾ ਵਕਤ ਦਿੱਤਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਲਾਫ ਨਾ ਦਸਿਕਾ ਦਸਿਕਾ ਦਸਿਕਾ